ਦੀਪ, ਦਿਮਾਗ ਤੋਂ ਕੰਮ ਲੈ। ਥੋੜਾ ਟਾਈਮ ਤੇ ਹੁਣ ਰੁਕਣਾ ਹੀ ਪੈਣਾ ਵਾ। ਬਹਾਨਾ ਇਹ ਲਾਉਂਗੀ ਕਿ ਮੈਨੂੰ ਨਾ ਇਹ ਤੰਗ ਕਰਦੇ ਆ, ਦਾਜ ਮੰਗਦੇ ਆ, ਧੱਕੇ ਨਾਲ ਵਿਆਹ ਕਰਾਇਆ ਵਾ। ਇਹੋ ਬਹਾਨਾ ਸੋਚਣਾ ਪੈਣਾ ਵਾ।
ਪੁੱਤ, ਇੰਨੇ ਪੈਸੇ, ਜਿੰਨੀ ਤੂੰ ਕਮਾਈ ਕੀਤੀ ਆ, ਇਹ ਤੇ ਪੈਸੇ ਸਾਡੇ ਉਦਾਂ ਹੀ ਚੱਲ ਜਾਣੇ ਨੇ ਸਾਰੇ। ਇੰਨੇ ਕੱਢਣੇ ਵੀ ਕਿੱਥੋਂ ਆ ਅਸੀਂ ਪੈਸੇ?
ਉਹ ਮਾਤਾ, ਜੇ ਕੋਈ ਖਹਿੜਾ ਛਡਵਾਉਣਾ ਨਾ, ਤੇ ਇੰਨਾ ਕੁ ਤੇ ਕਰਨਾ ਹੀ ਪੈਣਾ ਵਾ।
ਕੀ ਵੇਖੀ ਜਾਂਦੇ ਆ?
ਕੁਛ ਵੀ ਨੀ, ਸੰਦੀਪ ਦੀਆਂ ਫੋਟੋਆਂ ਵੇਖਣ ਡਿਆ ਨਿੱਕੀ ਹੁੰਦੀ ਦੀਆਂ। ਹੋਰ ਮੈਂ ਕੀ ਵੇਖਣਾ।
ਉਹ ਜਿਹੜੀ ਨਨਾਣ ਆਈ ਆ ਨਾ, ਸਭ ਕੁਝ ਨਾ ਉਹ ਭੜਕਾਉਣ ਡਈ ਆ ਮੰਮੀ ਨੂੰ ਵੀ ਤੇ ਇਹਨਾਂ ਨੂੰ ਵੀ।
ਚੱਲ ਸੰਦੀਪ, ਹੈ ਤੇ ਸਹੀ ਆ, ਪਰ ਜਿੱਥੇ ਤੱਕ ਸਾਨੂੰ ਸੁਣਨ ਚ ਆਇਆ ਵਾ ਨਾ, ਉੱਥੇ ਤੱਕ ਇਹੋ ਹੀ ਲੱਗਣ ਡਿਆ ਵਾ ਵੀ ਉਹ ਕੇਸ ਲਾਉਂਦੇ ਆ।
ਰੋਟੀਆਂ ਖਵਾਲ ਕੇ ਸਹਾਨ ਕਰਨ ਡੇ ਆ, ਖਵਾਉਣੀ ਨਹੀਂ ਆ? ਜੇ ਵਿਆਹ ਕੇ ਲਿਆਂਦਾ ਵਾ ਤੇ ਮੇਰੇ ਕੋਲ ਤਾਂ ਨਹੀਂ ਹੁੰਦਾ ਕੰਮ, ਚੁੱਪ ਕਰਕੇ ਤੇ ਆਪੇ ਕਰ ਲਿਆ ਕਰੋ ਕੰਮ।
ਨਹੀਂ, ਵਿਆਹ ਕੇ ਅਸੀਂ ਜ਼ਬਰਦਸਤੀ ਨਹੀਂ ਲਿਆਂਦਾ ਤੈਨੂੰ।
ਦਲਜੀਤ, ਤੂੰ ਲੰਮੇ ਪਿਆ ਵਾ, ਇਹ ਘਰ ਦੀਆਂ ਟੈਨਸ਼ਨਾਂ ਤਾਂ ਨਹੀਂ ਮੁੱਕਣੀਆਂ ਤੇਰੀਆਂ।